ਹੈਲੋ ਫਰੈਂਡਸ, ਮੇਰੇ YouTube channel ਤੇ ਤੁਹਾਡਾ ਸਵਾਗਤ। ਅੱਜ ਮੈਂ ਤੁਹਾਨੂੰ ਬਹੁਤ ਹੀ ਸੌਖਾ ਬਾਰਡਰ ਬਣਾਉਣਾ ਦੱਸੂੰਗੀ। ਇਹ ਬਾਰਡਰ ਆਪਾਂ gents, ladies and ਬੱਚਿਆਂ ਦੇ ਸਵਾਟਰ 'ਚ ਆਪਾਂ ਪਾ ਸਕਦੇ ਹਾਂ। ਇਹ ਸਵਾਟਰ ਇੱਕ ਸਿੱਧਾ ਇੱਕ ਪੁੱਠੇ ਦਾ ਹੈਗਾ, ਉਹ ਆਪਾਂ design ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਆਪਾਂ ਫੋਕਾ ਹੀ ਉਤਾਰਨਾ, ਫਿਰ ਅੱਗੇ ਨੂੰ ਕਰਕੇ ਆਪਾਂ ਸਟਾਰਟ ਕਰਨਾ। ਇੱਕ ਅੱਗੇ ਨੂੰ ਸਿਲਾਈ ਕਰਕੇ ਪਾਉਣੀ ਆ, ਬੈਕ ਸਾਈਡ ਪਾਉਣੀ ਆ, ਇੱਕ ਸਿੱਧਾ ਇੱਕ ਪੁੱਠਾ। ਇਹ ਬਾਰਡਰ ਮੈਂ ਕਿਸੇ ਬੱਚੇ ਲਈ ਬੁਣ ਰਹੀ ਹਾਂ, ਉਹ ਸਵੈਟਰ ਬਣਾਉਣਾ ਸੀਗਾ ਉਸਦਾ। ਛਿਆਲੀ ਜੋਟੇ ਪਾਏ ਹੋਏ ਆ। ਬਹੁਤ ਸੌਖਾ ਬਾਰਡਰ ਆ, ਬਹੁਤ ਹੀ ਆਸਾਨ ਤਰੀਕੇ ਨਾਲ ਇਹ ਬਣ ਜਾਂਦਾ, ਇੱਕ ਸਿੱਧਾ ਇੱਕ ਪੁੱਠਾ। ਬੈਕ ਸਾਈਡ ਵੀ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਆਊਗੀ, ਇੱਕ ਸਿੱਧੇ ਦੀ ਇੱਕ ਪੁੱਠੇ ਦੀ।
ਆਪਣੀ ਬੈਕ ਸਾਈਡ ਸਿਲਾਈ ਆ ਗਈ। ਬੈਕ ਸਾਈਡ ਸਿਲਾਈ ਵੀ ਸੇਮ ਇਸੇ ਤਰ੍ਹਾਂ ਹੀ ਪਾਉਣੀ ਆ, ਪੁੱਠੇ ਦੇ ਉੱਪਰ ਪੁੱਠਾ ਤੇ ਸਿੱਧੇ ਦੇ ਉੱਪਰ ਸਿੱਧਾ। ਬੈਕ ਸਾਈਡ ਬਸ ਇਸੇ ਤਰ੍ਹਾਂ ਹੀ ਸਿਲਾਈ ਪਾਉਣੀ ਆ, ਦੋਨੋਂ ਪਾਸੇ ਇੱਕੋ ਜਿਹੀ ਬਣ ਜਾਂਦੇ ਆ।
ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਐਂਡ ਸ਼ੇਅਰ ਵੀ ਕਰ ਦਿਓ। ਜਿਸ ਤਰ੍ਹਾਂ ਆਹ ਪੁੱਠਾ, ਪੁੱਠੇ ਦੇ ਉੱਪਰ ਪੁੱਠਾ ਹੀ ਪਾਉਣਾ, ਸਿੱਧੇ ਦੇ ਉੱਪਰ ਸਿੱਧਾ। ਆਹ ਬੈਕ ਸਾਈਡ ਆ, ਆ ਤੁਸੀਂ ਦੇਖ ਸਕਦੇ ਹੋ, ਆ ਸਿੱਧਾ ਪਾਸਾ, ਆ ਬੈਕ ਸਾਈਡ ਆ। ਬੈਕ ਸਾਈਡ ਜਿੱਥੇ ਉਹ ਸਿੱਧੇ ਦੇ ਉੱਪਰ ਸਿੱਧਾ ਤੇ ਪੁੱਠੇ ਦੇ ਉੱਪਰ ਪੁੱਠਾ ਹੀ ਪਾਉਣਾ, ਜਿਵੇਂ ਇੱਧਰ ਆ ਸੇਮ ਹੀ ਇੱਧਰ ਪਾਉਣਾ ਹੈਗਾ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਖਤਮ ਹੋ ਜੂਗੀ। ਇਸ ਤਰ੍ਹਾਂ ਤੁਸੀਂ ਦੇਖੋ, ਆਹ ਸਿੱਧਾ ਪਾਸਾ, ਆਹ ਬੈਕ ਸਾਈਡ ਆ, ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਇਹਦੀ। ਇਸ ਤਰ੍ਹਾਂ ਤੁਸੀਂ ਕਿੰਨਾ ਬਾਰਡਰ ਰੱਖਣਾ ਇਹ ਤੁਸੀਂ ਆਪ ਵੇਖ ਸਕਦੇ ਹੋ। ਇਹ ਬਾਰਡਰ ਮੈਂ ਕਿਸੇ ਬੱਚੇ ਦਾ ਸਵਾਟਰ ਬਣਾ ਰਹੀ ਹਾਂ, ਮੈਂ ਦੋ ਇੰਚ ਜਾਂ ਢਾਈ ਇੰਚ ਬਾਰਡਰ ਰੱਖੂੰਗੀ ਇਸ ਦਾ। ਜਿੰਨਾ ਤੁਸੀਂ ਬਾਰਡਰ ਰੱਖਣਾ ਤੁਸੀਂ ਮਿਣ ਕੇ ਰੱਖ ਸਕਦੇ ਹੈਗੇ। ਇਸੇ ਤਰ੍ਹਾਂ ਹੀ ਸਿਲਾਈਆਂ ਪੈਣਗੀਆਂ ਸਾਰੀਆਂ ਦੇ ਵਿੱਚ। ਇੱਧਰ ਸਿੱਧਾ ਪਾਸਾ, ਆ ਬੈਕ ਸਾਈਡ ਹੋ ਗਈ, ਸੇਮ ਹੀ ਸਿਲਾਈਆਂ ਪੈਣਗੀਆਂ। Thank you.